ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸੋ ਜਿੰਨੀ ਵੀ ਸੰਗਤ ਆਈ ਆ, ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਸਾਰੀ ਸੰਗਤ ਨੂੰ ਜੀ ਆਇਆਂ ਜੀ, ਆਪ ਜੀਆਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਡੇ ਵਿਚਕਾਰ ਅਤਿ ਸਤਿਕਾਰਯੋਗ ਪੂਜਿਆ ਹਜੂਰ ਪਿਤਾ ਸ਼੍ਰੀਮਾਨ 108 ਸੰਤ ਮਹਾਰਾਜ ਸੰਤ ਮਹਿੰਦਰਪਾਲ ਮਹਾਰਾਜ ਜੀ ਪੰਡਵੇ ਤੋਂ ਆਏ ਨੇ। ਇਹਨਾਂ ਮਹਾਰਾਜ ਜੀਆਂ ਨੂੰ ਵੀ ਜੀ ਆਇਆਂ। ਬਾਬਾ ਸਤਨਾਮ ਸਿੰਘ ਪਡੋਰੀ ਲੱਦਾ ਸਿੰਘ ਤੇ ਆਏ ਨੇ, ਜੀਓ ਆਇਆਂ। ਸੋ ਮੇਰੀ ਬੇਨਤੀ ਆਪ ਜੀਆਂ ਦੇ ਚਰਨਾਂ 'ਚ, ਪਹਿਲਾਂ ਤਾਂ ਆਪ ਜੀ ਬਹੁਤ ਭਾਗਾਂ ਵਾਲੇ ਹੋ ਜੋ ਕਿ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੇ ਅੰਦਰ ਤੁਸੀਂ ਸ਼ਮੂਲੀਅਤ ਕੀਤੀ ਆ, ਤੇ ਜੋ ਸਾਡੀਆਂ ਸੇਵਾਵਾਂ ਚੱਲਦੀਆਂ ਨੇ ਸੋਸ਼ਲ ਮੀਡੀਆ ਤੇ ਤਾਂ ਅਸੀਂ ਹਮੇਸ਼ਾ ਹੀ ਵਾਇਰਲ ਕਰਦੇ ਰਹਿੰਦੇ ਆ, ਪਰ ਪਹਿਲੀ ਬੇਨਤੀ, ਪਹਿਲੀ ਵਾਰ ਤੁਹਾਡੇ ਨਗਰ ਵਿੱਚ ਆਏ ਆ, ਇੱਥੇ ਦੇ ਪ੍ਰਬੰਧਕਾਂ ਦਾ, ਇੱਥੇ ਦੀ ਕਮੇਟੀ ਦਾ ਔਰ ਮੈਨੇਜਮੈਂਟ ਦਾ ਮੈਂ ਸਾਰੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਏ। ਪਹਿਲੀ ਬੇਨਤੀ ਇਹ ਆ, ਜਿੱਥੇ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਲੋੜਵੰਦ ਧੀਆਂ ਦੇ ਵਿਆਹ ਕਾਰਜ ਕੀਤੇ ਜਾ ਰਹੇ ਸਨ, ਹੁਣ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਵੱਲੋਂ ਜੋ ਕਿ ਪਿੰਡਾਂ ਪਿੰਡਾਂ ਵਿੱਚ ਜਾ ਕੇ ਸਿਲਾਈ ਸੈਂਟਰ ਖੋਲੇ ਜਾ ਰਹੇ ਆ। ਸਾਡਾ ਸਿਲਾਈ ਸੈਂਟਰ ਖੋਲਣ ਦਾ ਕਾਰਨ ਤੇ ਸਿਲਾਈ ਸੈਂਟਰ ਖੋਲਣ ਦਾ ਮਕਸਦ ਇੱਕੋ ਇੱਕ ਆ, ਗੁਰਬਾਣੀ ਦਾ ਵਚਨ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਕਿਉਂਕਿ ਅੱਜ ਸੰਸਾਰ ਦੇ ਵਿੱਚ ਐਦਾਂ ਦਾ ਸਮਾਂ ਬਣ ਚੁੱਕਿਆ ਹੈ, ਧੀਆਂ ਨੂੰ ਦੁਰਕਾਰਿਆ ਜਾ ਰਿਹਾ ਹੈ, ਧੀਆਂ ਨੂੰ ਠੋਕਰਾਂ ਮਾਰੀਆਂ ਜਾਂਦੀਆਂ ਨੇ, ਔਰ ਐਸਾ ਸਮਾਂ ਵੀ ਅੱਜ ਦੇ ਸਮੇਂ ਵਿੱਚ ਬਣ ਚੁੱਕਿਆ, ਧੀਆਂ ਨੂੰ ਸੰਸਾਰ ਤੇ ਆਉਣ ਤੋਂ ਪਹਿਲਾਂ ਹੀ ਮਾਰਿਆ ਜਾ ਰਿਹਾ ਹੈ। ਤੇ ਸਾਡੀ ਸੰਸਥਾ ਵੱਲੋਂ ਤੇ ਸਾਡੇ ਪੂਜਿਆ ਹਜ਼ੂਰ ਪਿਤਾ ਮਹਾਰਾਜ ਸੰਤ ਮਹਾਰਾਜ ਸੰਤ ਮਹਿੰਦਰਪਾਲ ਮਹਾਰਾਜ ਜੀਆਂ ਦੇ ਆਸ਼ੀਰਵਾਦ ਦਾ ਸਦਕਾ ਇਹ ਜਿਹੜਾ ਬੀੜਾ ਅਸੀਂ ਚੁੱਕਿਆ ਏ, ਤਕਰੀਬਨ ਕਈ ਸਮਿਆਂ ਤੋਂ ਚੱਲਦਾ ਆ ਰਿਹਾ ਹੈ। ਤੁਹਾਡੇ ਇਲਾਕੇ 'ਚ ਥੋੜਾ ਥੋੜਾ ਸਮਾਂ ਸਾਨੂੰ ਹੁਣ ਆਉਣ ਦਾ, ਜਿਵੇਂ ਮਹਾਰਾਜ ਜੀਆਂ ਦਾ ਸਾਨੂੰ ਹੁਕਮ ਹੁੰਦਾ, ਮਹਾਰਾਜ ਜੀਆਂ ਦੇ ਹੁਕਮ ਸਦਕਾ ਹੀ ਅਸੀਂ ਤੁਹਾਡੇ ਇਲਾਕੇ 'ਚ ਪਿੰਡਾਂ ਦੇ ਵਿੱਚ ਆ ਕੇ ਐਦਾਂ ਦਾ ਪ੍ਰਚਾਰ ਕਰਦੇ ਆ। ਪਹਿਲਾ ਸਾਡਾ ਕਾਰਨ ਆ ਕਿ ਜਿਹੜਾ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਹੁੰਦਾ, ਆਪਣੀ ਧੀ ਭੈਣ ਦਾ ਵਿਆਹ ਨਹੀਂ ਕਰ ਸਕਦਾ। ਧੰਨ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦਾ ਸਦਕਾ, ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਰਹਿਮਤਾਂ ਦਾ ਸਦਕਾ ਇਹ ਹਰ ਮਹੀਨੇ ਧੀਆਂ ਦੇ ਵਿਆਹ ਕਾਰਜ ਕੀਤੇ ਜਾਂਦੇ ਨੇ। ਔਰ ਦੂਜਾ, ਜਦੋਂ ਕਿਤੇ ਧੀ ਭੈਣ ਵਿਆਹ ਕੇ ਸਹੁਰੇ ਘਰ ਜਾਂਦੀ ਆ ਨਾ, ਔਰ ਗਾਹਾਂ ਐਦਾਂ ਦਾ ਸਮਾਂ ਬਣ ਜਾਂਦਾ ਤੇ ਤੁਹਾਨੂੰ ਪਤਾ ਹੈ ਨਸ਼ਾ ਦਾ ਕਿੰਨਾ ਦੌਰ ਵਗਿਆ ਹੋਇਆ ਹੈ।
ਪੰਜ ਦਰਿਆ ਏ, ਛੇਵਾਂ ਦਰਿਆ ਨਸ਼ਿਆਂ ਦਾ ਅੱਜ ਸਾਡੇ ਅੰਦਰ ਵਗਦਾ ਏ। ਜਦੋਂ ਇਹੀ ਧੀਆਂ ਪੜ੍ਹ ਲਿਖ ਕੇ ਅੱਗੇ ਸਹੁਰੇ ਘਰ ਜਾਂਦੀਆਂ ਨੇ, ਹੱਥ ਵਿੱਚ ਨਾ ਹੁਨਰ ਹੋਣ ਦੇ ਕਾਰਨ ਜਦੋਂ ਕਿਤੇ ਐਦਾਂ ਦਾ ਪਰਿਵਾਰ ਨਸ਼ਈ ਮਿਲ ਜਾਂਦਾ ਏ, ਜਦੋਂ ਨਸ਼ਈ ਮਿਲ ਜਾਂਦਾ, ਨਾ ਉਹ ਆਪਣਾ ਨਿਰਵਾਹ ਕਰ ਸਕਦਾ ਏ ਤੇ ਨਾ ਆਪਣੇ ਬੱਚਿਆਂ ਦਾ ਨਿਰਵਾਹ ਕਰ ਸਕਦਾ ਏ। ਉਹ ਸਮੇਂ ਨੂੰ ਵੇਖਦਿਆਂ ਹੋਇਆਂ ਸਾਡਾ ਮਕਸਦ ਕੀ ਹੈ ਕਿ ਧੀਆਂ ਦੇ ਕੋਲ ਹੁਨਰ ਹੋਵੇ। ਜਦੋਂ ਹੁਨਰ ਉਹਨਾਂ ਦੇ ਹੱਥ ਵਿੱਚ ਹੋਏਗਾ, ਜਾਂ ਕਢਾਈ ਬੁਣਾਈ ਦਾ ਜਾਂ ਕੱਪੜੇ ਸੀਣ ਦਾ ਕਿਤੇ ਹੁਨਰ ਹੱਥ ਵਿੱਚ ਹੋਏਗਾ, ਆਪਣੇ ਹੁਨਰ ਦੇ ਨਾਲ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਨਿਰਵਾਹ ਕਰ ਸਕਦੇ ਨੇ। ਜੇ ਸਾਡੇ ਕੋਲ ਇਹ ਹੁਨਰ ਨਹੀਂ ਹੋਊਗਾ ਗੁਰਮੁਖੋ, ਧੀਆਂ ਪਹਿਲਾਂ ਵੀ ਡਰਦੀਆਂ ਰਹੀਆਂ, ਜਦੋਂ ਸਹੁਰੇ ਘਰ ਜਾਂਦੀਆਂ ਨੇ ਉਦੋਂ ਵੀ ਡਰਦੀਆਂ ਰਹਿਣਗੀਆਂ। ਜਦੋਂ ਆਪਣੇ ਪੈਰ ਮਜ਼ਬੂਤ ਹੋਣਗੇ, ਜਦੋਂ ਆਪਣਾ ਬਲ ਮਜ਼ਬੂਤ ਹੋਏਗਾ, ਫਿਰ ਕਿਸੇ ਦੀ ਹਿੰਮਤ ਨਹੀਂ ਸਾਡੇ ਵੱਲ ਕੋਈ ਝਾਕ ਜੇ, ਕਿਸੇ ਦੀ ਹਿੰਮਤ ਨਹੀਂ ਅਸੀਂ ਕਿਸੇ ਅੱਗੇ ਹੱਥ ਅੱਡੀਏ ਕਿ ਸਾਡਾ ਪਰਿਵਾਰ ਨਸ਼ਈ ਆ, ਮੇਰਾ ਪਤੀ ਨਸ਼ਈ ਆ, ਸਾਡਾ ਘਰ ਦਾ ਨਿਰਵਾਹ ਵੀ ਬਹੁਤ ਔਖਾ ਚੱਲਦਾ ਏ। ਪਰ ਭੈਣੋ, ਤੁਹਾਡੇ ਚਰਨਾਂ 'ਚ ਬੇਨਤੀ ਆ, ਤੁਸੀਂ ਸ਼੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦਾ ਸਾਥ ਦਿਓ ਜਿੰਨਾ ਹੋ ਸਕਦਾ ਏ। ਇਹ ਸਿਲਾਈ ਸੈਂਟਰ ਜਿੱਥੇ ਤੁਹਾਨੂੰ ਕੱਪੜਿਆਂ ਦੀ ਟ੍ਰੇਨਿੰਗ ਦਿੱਤੀ ਜਾਏਗੀ, ਉੱਥੇ ਨਾਲ ਦੀ ਨਾਲ ਕਢਾਈ ਬੁਣਾਈ ਦੀਆਂ ਵੀ ਟ੍ਰੇਨਿੰਗਾਂ ਦਿੱਤੀਆਂ ਜਾਣਗੀਆਂ। ਪਹਿਲਾ ਸਟੈਪ ਸਾਡਾ ਇਹ ਆ ਕਿ ਤੁਸੀਂ ਆਪਣੇ ਕੱਪੜੇ ਸੀਣੇ ਆ ਔਰ ਕਿੱਦਾਂ ਸਿੱਖਣੇ ਆ, ਉਹ ਟੀਚਰ ਨੇ ਤੁਹਾਨੂੰ ਆ ਕੇ ਵਧੀਆ ਹਿਸਾਬ ਨਾਲ ਜਿਵੇਂ ਵੀ ਹੋਏਗਾ ਆਪ ਜੀਆਂ ਨੂੰ ਦੱਸੇਗੀ ਔਰ ਉਹਦੇ ਮਾਧਿਅਮ ਦੁਆਰਾ ਹੀ ਤੁਸੀਂ ਇਹ ਟੀਚਰ ਦਾ ਸਾਥ ਦੇ ਕੇ ਕੱਪੜੇ ਸਿੱਖਣਾ ਏ। ਜਿੰਨਾ ਵੀ ਸਿਖਲਾਈ ਦਾ ਸਮਾਨ ਹੋਏਗਾ, ਜੋ ਵੀ ਸਿਖਲਾਈ ਦਾ ਸਮਾਨ ਹੋਏਗਾ, ਉਹ ਸਾਰਾ ਹੀ ਤੁਹਾਨੂੰ ਦਿੱਤਾ ਜਾਏਗਾ। ਸਾਡੇ ਪੂਜਿਆ ਹਜੂਰ ਪਿਤਾ 108 ਸ਼੍ਰੀਮਾਨ ਸੰਤ ਬਾਬਾ ਮਹਿੰਦਰਪਾਲ ਮਹਾਰਾਜ ਜੀ, ਤੀਰਥ ਸਰੋਵਰ ਸ੍ਰੀ ਪੰਜ ਪੰਡਵੇ ਤੋਂ ਡੇਰਾ 108 ਸੰਤ ਮਹਾਰਾਜ ਸੰਤ ਬਾਬਾ ਹੰਸਰਾਜ ਮਹਾਰਾਜ ਜੀਆਂ ਦੇ ਸਥਾਨਾਂ ਤੋਂ ਚੱਲ ਕੇ ਆਏ ਆ। ਥੋੜਾ ਸਮਾਂ ਪਹਿਲਾਂ ਹੀ ਅਮਰੀਕਾ ਦੀ ਧਰਤੀ ਤੋਂ ਮਹਾਰਾਜ ਗੁਰਮਤਿ ਦਾ ਪ੍ਰਚਾਰ ਕਰਕੇ ਆਏ ਆ ਔਰ ਅਸੀਂ ਗਲ 'ਚ ਪੱਲੂ ਪਾ ਕੇ ਮਹਾਰਾਜ ਨੂੰ ਬੇਨਤੀ ਕੀਤੀ ਔਰ ਸਾਡੀ ਬੇਨਤੀ ਨੂੰ ਸਵੀਕਾਰ ਕਰਦਿਆਂ ਹੋਇਆਂ ਸ਼੍ਰੀਮਾਨ 108 ਸੰਤ ਮਹਾਰਾਜ ਸੰਤ ਮਹਿੰਦਰਪਾਲ ਮਹਾਰਾਜ ਜੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋ। ਆਪਾਂ ਮਹਾਰਾਜ ਦੇ ਕੋਲੋਂ ਵੀ ਪ੍ਰਵਚਨ ਸਰਵਣ ਕਰਨੇ ਨੇ। ਜਿੱਦਾਂ ਸਤਪੁਰਸ਼ਾਂ ਦਾ ਬਚਨ ਹੋਏਗਾ, ਜਿਵੇਂ ਜਿਵੇਂ ਮਹਾਰਾਜ ਸਾਨੂੰ ਜਿੱਥੇ ਜਿੱਥੇ ਪਿੰਡਾਂ 'ਚ ਸਿਲਾਈ ਸੈਂਟਰਾਂ ਨੂੰ ਭੇਜਣਗੇ, ਅਸੀਂ ਉਹਨਾਂ ਪਿੰਡਾਂ ਵਿੱਚ ਜਾ ਜਾ ਕੇ ਸਿਲਾਈ ਸੈਂਟਰ ਖੋਲੂਗੇ। ਤੁਸੀਂ ਸਾਡਾ ਸਾਰਿਆਂ ਨੇ ਸਾਥ ਦੇਣਾ। ਮਹਾਰਾਜ ਜੀਆਂ ਦੇ ਕੋਲੋਂ ਆਪ ਜੀਆਂ ਨੇ ਪ੍ਰਵਚਨ ਸਰਵਣ ਕਰਨੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਜੋ ਬੋਲੇ ਸੋ ਨਿਰਭੈ ਸਤਿਗੁਰ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਦਾਸ ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ, ਸ਼੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ, ਜਿੱਥੇ ਸਦੀਆਂ ਤੋਂ ਬਾਅਦ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਇੱਕ ਤੀਰਥ ਸਰੋਵਰ ਸਾਹਿਬ ਬਣਾਏ ਗਏ। ਸੰਗਤ ਦਾ ਸਹਿਯੋਗ, ਸਮੁੱਚੀ ਦੁਨੀਆ ਦਾ ਸਹਿਯੋਗ, ਜਿੱਥੇ ਗੁਰੂ ਰਵਿਦਾਸ ਮਾਡਲ ਸਕੂਲ ਚਲਾਏ ਜਾ ਰਹੇ ਨਾਲ ਅੱਜ ਜਿੱਥੇ ਕਿ 22ਵਾਂ 21ਵਾਂ ਸਥਾਪਨਾ ਦਿਵਸ ਮਨਾਉਣ ਦੀ ਖੁਸ਼ੀ ਅੰਦਰ ਔਰ ਬਾਬਾ ਹੰਸਰਾਜ ਦੀ ਬਰਸੀ ਸਮਾਗਮ ਆਪਾਂ 11 ਤਰੀਕ ਤੋਂ ਲੜੀ ਆਰੰਭ ਕਰ ਰਹੇ ਹਾਂ। 11 ਤੋਂ 13, 13 ਤੋਂ 15, 15 ਤੋਂ 17, ਜੋ ਕਿ ਏਕਤਾ, ਪਿਆਰ, ਸਤਿਕਾਰ ਦੇ ਨਾਲ ਬਹੁਤ ਵੱਡੇ ਵੱਡੇ ਉਪਰਾਲੇ, ਜਿੱਥੇ ਦਾਸ ਪਿੰਡ ਵਿੱਚ ਮਸ਼ੀਨਾਂ ਦਾ ਕੰਮ ਅੱਜ ਤੋਂ ਬਹੁਤ ਸਾਲ ਪਹਿਲਾਂ ਲੜਕੀ ਨੂੰ ਵੰਡੀਆਂ, ਉਪਰਾਲੇ ਕੀਤੇ। ਪਰ ਮੈਂ ਇਹ ਬੇਨਤੀ ਕਰਾਂਗਾ, ਇਹੋ ਜਿਹੇ ਉਪਰਾਲੇ ਕਰਨੇ ਛੋਟੀਆਂ ਗੱਲਾਂ ਨਹੀਂ। ਮੈਂ ਬਾਬਾ ਜੀ ਜਸਵੀਰ ਸਿੰਘ, ਸਿੰਘ ਸਾਹਿਬ ਦਾ ਕੋਟ ਕੋਟ ਧੰਨਵਾਦ ਤੇ ਰਿਣੀ ਆ, ਜੋ ਸਾਡੇ ਬੱਚੇ, ਸਾਡੀਆਂ ਬੱਚੀਆਂ ਇਹ ਵੱਡਾ ਇੱਕ ਹੁਨਰ ਦੇਣ ਦਾ ਉਪਰਾਲਾ ਕੀਤਾ ਇਹਨਾਂ ਨੇ। ਅੱਜ ਮੇਰਾ ਪ੍ਰੋਗਰਾਮ ਕਿਸੇ ਬਹੁਤ ਦੂਰ ਜਾਣ ਦਾ ਸੀ, ਪਰ ਸੰਤ ਬੀਬੀ ਬਿਮਲਾ ਰਾਣੀ ਤੇ ਸੰਤ ਬਾਬਾ ਜਸਵਿੰਦਰਪਾਲ ਜੀ, ਉਹ ਕਹਿੰਦੇ ਡੈਡੀ ਜੀ ਵੀ ਜਾਣਾ ਚਾਹੀਦਾ ਹੈ, ਬਹੁਤ ਵੱਡਾ ਉਪਰਾਲਾ ਹੈ। ਮੈਂ ਕਿਹਾ ਜਾਣਾ ਤਾਂ ਫਿਰ 2-4 ਰੁਪਏ ਵੀ ਦੇਣੇ ਚਾਹੀਦੇ ਆ, ਕਿਉਂ ਇਹ ਬਿਨਾਂ ਪੈਸੇ ਤੋਂ ਕੰਮ ਨਹੀਂ ਚੱਲਣੇ। ਤੇ ਤਲਫੋਰ ਡੇਰੇ ਵੱਲੋਂ 11,000 ਰੁਪਈਆ ਵੀ ਇਹਨਾਂ ਨੂੰ ਮੱਥਾ ਟੇਕਿਆ ਰੀਬਨ ਕੱਟਣ ਤੇ। ਔਰ ਮੈਂ ਆਪਣੇ ਵੱਲੋਂ ਜਿੰਨਾ ਸਾਡਾ ਜੇਕਰ ਹਜ਼ੂਰ ਪਿਤਾ ਜੀ ਕਹਿੰਦੇ ਆ ਤੇ ਮੈਂ ਵੀ ਇਹਨਾਂ ਦੇ ਨਾਲ ਆ। ਇਹੋ ਜਿਹੇ ਉਪਰਾਲੇ ਕਰਦੇ ਰਹੋ ਤੇ ਵੇਲੇ ਕੁਵੇਲੇ ਮੈਂ ਤੁਹਾਡੇ ਨਾਲ ਖੜਾ ਹਾਂ। ਇੱਥੇ ਬਸ ਨਹੀਂ, ਇਹ ਕਿੰਨੇ ਵਧੀਆ ਕੰਮ ਕਰ ਰਹੇ ਆ। ਅਸੀਂ ਡੇਰਾ ਬਾਬਾ ਇੱਕੋ ਇੱਕ ਤੀਰਥ ਸਰੋਵਰ ਪੰਜਾਬ ਦੇ ਵਿੱਚ ਬਣਿਆ ਹੈ। ਬੜਾ ਸੁੰਦਰ, ਹਰ ਰੋਜ਼ 500-700 ਬੰਦੇ ਦਾ ਆਉਣਾ ਜਾਣਾ ਤੇ ਨਗਰ ਦੀਆਂ ਬੀਬੀਆਂ ਦਾ ਵੀ ਧੰਨਵਾਦ ਕਰਦੇ ਉੱਤੇ ਜਿਹੜਾ ਲੰਗਰ ਬਣਾਉਂਦੀਆਂ ਰਹਿੰਦੀਆਂ, ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਅਸੀਂ ਜੋ ਕਿ ਦੇਖੀਦਾ ਬੰਦਾ 140 ਤੋਂ 45, 140 ਤੋਂ 45 ਗੋਲਡ ਮੈਡਲ ਸੋਨੇ ਦੇ ਲੋਕਾਂ ਨੂੰ ਪਾ ਚੁੱਕੇ ਆ। ਪਿੰਡ ਦੇ ਘੱਟ ਤੋਂ ਘੱਟ 15 ਤੋਂ 20 ਬੰਦੇ ਆ, ਉਹਨਾਂ ਦੇ ਵਿੱਚ ਇਹਨਾਂ ਦੇ ਕੰਮ ਦੇਖਦੇ ਹੋਏ ਜਸਵੀਰ ਸਿੰਘ ਦਾ, ਉਹਨਾਂ ਨੂੰ ਦੇਖਿਆ ਲੱਗਿਆ ਕਿ ਇੰਨਾ ਵਧੀਆ ਇਨਸਾਨ, ਵਧੀਆ ਵਧੀਆ ਇਹ ਸੰਤਜਨ, ਇਹਨਾਂ ਨੂੰ ਗੋਲਡ ਸੋਨੇ ਦਾ ਮੈਡਲ 17 ਅਗਸਤ ਦਿਨ ਐਤਵਾਰ ਡੇਰਾ ਸੰਤ ਬਾਬਾ ਹੰਸਰਾਜ ਦਰਬਾਰ ਵੱਲੋਂ ਪਾਇਆ ਜਾ ਰਿਹਾ ਹੈ। ਸਤਿ ਸ੍ਰੀ ਅਕਾਲ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਨੇ ਕੀਰਤਨ ਤਾਂ ਕਰਨਾ ਹੈ ਤੇ ਦੂਸਰਾ ਗੋਲਡ ਮੈਡਲ ਦਾ ਚੇਤਾ ਰੱਖਣਾ। ਤੁਸੀਂ ਆਪਣੀ ਧਰਮ ਪਤਨੀ ਨਾਲ ਲਿਆਉਣਾ, ਤੁਹਾਨੂੰ ਇਕੱਠਿਆਂ ਨੂੰ ਖੜ੍ਹੇ ਕਰਕੇ ਸ਼ੀਲਡ ਦੇ ਕੇ ਤੁਹਾਡੇ ਗਲ ਵਿੱਚ ਪਾਵਾਂਗੇ ਤੇ ਫੋਟੋ ਬਣਾਏ, ਯਾਦਗਾਰੀਆਂ ਹੁੰਦੀਆਂ। ਤੇ ਸੰਗਤ ਜੀ, ਆਪਾਂ ਸਾਥ ਦੇਣਾ ਇਹਨਾਂ ਦਾ, ਪਿਆਰ ਨਾਲ ਸਿਖਲਾਈ ਕਰਨੀ ਹੈ, ਸਿੱਖਣਾ ਵਧੀਆ, ਕੋਈ ਉਲਾਂਭੇ ਵਾਲੇ ਕੰਮ ਨਹੀਂ ਹੋਣੇ। ਦੱਸਿਆ ਨਾ ਨਾਲ ਜਿੱਥੇ ਵੀ ਜਾਣਾ, ਉੱਥੇ ਕੋਈ ਉਲਾਂਭਾ ਨਹੀਂ ਆਉਣਾ ਚਾਹੀਦਾ ਕੁੜੀਆਂ ਦੇ ਵਿੱਚੋਂ। ਪਿਆਰ ਸਤਿਕਾਰ ਦੇ ਨਾਲ ਇਹ ਕੰਮ ਕਰਨੇ ਆ ਤੇ ਬਾਬਾ ਜੀ, ਅਸੀਂ ਤੁਹਾਡੇ ਨਾਲ ਆ ਹਮੇਸ਼ਾ ਹੀ, ਸੰਗਤ ਦੇ ਚਰਨਾਂ ਵਿੱਚ ਹੈ। ਆਓ ਦਿਓ ਦਰਸ਼ਨ। 17 ਅਗਸਤ ਗੁਰੂ ਰਵਿਦਾਸ ਸਰੋਵਰ ਸਥਾਪਨਾ ਦਿਵਸ ਤੇ ਬਾਬਾ ਜੀ ਬਰਸੀ ਸਮਾਗਮ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਇਸ ਮਹੀਨੇ ਦੇ ਵਿੱਚ 100 ਪਿੰਡਾਂ ਵਿੱਚ ਸਿਲਾਈ ਸੈਂਟਰ ਖੋਲ੍ਹਣਾ ਏ। ਅਸੀਂ ਧੀ ਨੂੰ ਪਾਲਦੇ ਆ, ਪੜ੍ਹਾਉਂਦੇ ਆ, ਲਿਖਾਉਂਦੇ ਆ, ਜਿੱਥੇ ਪੜ੍ਹਾਈ ਦਾ ਕੰਮ ਆ ਤੇ ਮਹਾਰਾਜ ਜੀਆਂ ਨੇ ਸ਼੍ਰੀ ਗੁਰੂ ਰਵਿਦਾਸ ਤੀਰਥ ਸਰੋਵਰ ਦੇ ਨਾਲ ਨਾਲ ਤੇ ਸ਼੍ਰੀ ਗੁਰੂ ਰਵਿਦਾਸ ਮਾਡਲ ਸਕੂਲ ਵੀ ਪੰਡਵੇ ਦੀ ਧਰਤੀ ਤੇ ਖੋਲ੍ਹਿਆ। ਵਿੱਦਿਆ ਦਾ ਦਾਨ ਵੀ ਮਹਾਰਾਜ ਜੀ ਬਹੁਤ ਦੇ ਰਹੇ ਆ, ਪਰ ਉੱਥੇ ਦੂਜਾ ਮਕਸਦ ਕੀ ਆ ਕਿ ਮਾਂ-ਬਾਪ ਧੀ ਨੂੰ ਜਾਂ ਬੱਚੇ ਨੂੰ ਪੜ੍ਹਾ ਤਾਂ ਲੈਂਦਾ ਏ। ਸਿਆਣੇ ਕਹਿੰਦੇ ਨੇ ਧੀਆਂ ਤੇ ਡਰ ਨਹੀਂ, ਧੀਆਂ ਦੇ ਕਰਮਾਂ ਤੋਂ ਡਰ ਲੱਗਦਾ ਏ। ਕਰਮਾਂ ਦਾ ਕਾਰਨ ਕੀ ਹੈ ਗੁਰਮੁਖੋ? ਇੱਕੋ ਇੱਕ ਕਾਰਨ ਆ, ਕਿਉਂਕਿ ਜਦੋਂ ਧੀਆਂ ਵਿਆਹ ਕੇ ਸਹੁਰੇ ਘਰ ਜਾਂਦੀਆਂ ਨੇ ਨਾ, ਜਦੋਂ ਹੱਥ ਵਿੱਚ ਹੁਨਰ ਨਹੀਂ ਹੁੰਦਾ, ਫੇਰ ਧੀਆਂ ਤੇ ਤਸ਼ੱਦਦ ਹੁੰਦੇ ਨੇ। ਉਹ ਜਿਹੜਾ ਪਤੀ ਵਿਆਹ ਕੇ ਲੈ ਕੇ ਜਾਂਦਾ ਹੈ, ਉਹ ਵੀ ਪੱਖਵਾਦ ਰੱਖਦਾ ਏ। ਤੇ ਤੁਹਾਨੂੰ ਪਤਾ ਏ ਗੁਰਮੁਖੋ, ਸਾਡੀਆਂ ਵੀ ਧੀਆਂ ਨੇ, ਇਹਨਾਂ ਨੇ ਵੀ ਕਿਸੇ ਦੇ ਘਰ 'ਚ ਨੂੰਹਾਂ ਬਣ ਕੇ ਜਾਣਾ ਹੈ, ਕਿਸੇ ਦੀਆਂ ਧੀਆਂ ਨੇ ਵੀ ਸਾਡੇ ਘਰ 'ਚ ਨੂੰਹਾਂ ਬਣ ਕੇ ਆਉਣਾ ਹੈ। ਜਦੋਂ ਧੀ ਦੇ ਹੱਥ 'ਚ ਹੁਨਰ ਨਹੀਂ ਆਉਂਦਾ, ਫਿਰ ਸੱਸ ਸਹੁਰੇ ਵੀ ਧੀਆਂ ਤੇ ਜ਼ੁਲਮ ਕਰਦੇ ਨੇ। ਐਦਾਂ ਦੇ ਜ਼ੁਲਮ ਨੂੰ ਦੇਖਦਿਆਂ ਹੋਇਆਂ ਹਜ਼ੂਰ ਪਿਤਾ 108 ਸੰਤ ਮਹਿੰਦਰਪਾਲ ਮਹਾਰਾਜ ਜੀਆਂ ਵੱਲੋਂ ਇਹ ਬਹੁਤ ਵੱਡੇ ਉਦਮ ਉਪਰਾਲੇ ਕੀਤੇ ਜਾ ਰਹੇ ਨੇ। ਆਉਣ ਵਾਲੇ ਅਗਲੇ ਸਮੇਂ ਦੇ ਵਿੱਚ ਤਕਰੀਬਨ 2027 ਦੇ ਐਂਡ ਵਿੱਚ ਜਿੰਨੇ ਵੀ ਸਿਲਾਈ ਸੈਂਟਰ ਨੇ, ਇਹਨਾਂ ਦੀ ਸਥਾਪਨਾ ਬੰਦ ਹੋ ਜਾਏਗੀ ਔਰ ਜਿੰਨੀਆਂ ਧੀਆਂ ਸਾਡੇ ਕੋਲ ਸਿੱਖ ਕੇ ਜਾਣਗੀਆਂ, ਸਰਟੀਫਿਕੇਟ ਉਹ ਸਪੈਸ਼ਲ ਦਿੱਤੇ ਜਾਣਗੇ ਔਰ ਉਹਨਾਂ ਨੂੰ ਸਿਲਾਈ ਸੈਂਟਰਾਂ ਦੇ ਮਾਧਿਅਮ ਦਾ ਦੁਆਰਾ ਉਹਨਾਂ ਨੂੰ ਇੱਕ ਇੱਕ ਮਸ਼ੀਨ ਦੇ ਨਾਲ ਵੀ ਸਨਮਾਨ ਕਰਾਂਗੇ ਔਰ ਉਹਨਾਂ ਨੂੰ ਕੋਈ ਨਾ ਕੋਈ ਗਿਫਟ ਦੇ ਕੇ ਵੀ ਅਸੀਂ ਉਹਨਾਂ ਧੀਆਂ ਨੂੰ ਸਨਮਾਨ ਕਰਾਂਗੇ। ਉਹ ਸਤਪੁਰਸ਼ਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।